Audio Jungle.
ਇਹ ਜਿਹੜਾ ਅੱਜ ਦਾ ਹੈਗਾ ਪ੍ਰੋਗਰਾਮ ਵੀ ਅਸੀਂ ਘੱਟੋ ਘੱਟ ਬਵੰਜਾ ਕੇਸਾਂ ਦੇ ਵਿੱਚ ਸਪੁਰਦਾਰੀ ਜਿਹੜੇ ਲੋਕਾਂ ਦੇ ਕੋਈ ਐਕਸੀਡੈਂਟ ਦੇ ਹੈ, ਕੋਈ ਚੋਰੀ ਦੇ ਸੀਗੇ, ਜਿਹੜੇ ਪੁਲਿਸ ਵੱਲੋਂ ਰਿਕਵਰ ਹੋ ਜਾਂਦੇ ਆ, ਫਿਰ ਉਹ ਲੋਕ ਕੋਰਟ ਦੇ ਵਿੱਚ ਸਪੁਰਦਾਰੀ ਅਪਲਾਈ ਕਰਦੇ ਆ। ਤੇ ਅੱਜ ਅਸੀਂ ਉਹਨਾਂ ਨੂੰ ਇੱਥੇ ਉਹਨਾਂ ਦਾ ਜਿਹੜਾ ਕੋਈ ਤਿੰਨ ਕਾਰਾਂ ਹੈਗੀਆਂ, ਕੁਝ ਮੋਟਰਸਾਈਕਲ ਹੈ, ਤੇ ਉਹ ਵਾਪਸ ਸਪੁਰਦਾਰੀ ਕੀਤੀ ਹੈ।
ਸਰ, ਕਿੰਨੇ ਨੇ ਜੀ ਮੋਟਰਸਾਈਕਲ?
ਅਦਾਲਤੀ ਹੁਕਮਾਂ ਦੇ ਹਿਸਾਬ ਨਾਲ ਸਪੁਰਦਾਰੀ ਤੇ ਵਾਪਸ ਸਮਾਨ ਕੀਤਾ ਗਿਆ।
ਸਰ, ਕਿੰਨੇ?
ਕਿੰਨਾ ਕੁ ਜਨਤਾ ਨੂੰ ਫਾਇਦਾ ਹੋਇਆ ਸਰ ਇਸ ਦਾ?
ਇਹਦੇ 'ਚ ਇਹਨਾਂ ਦਾ ਸਮਾਨ ਹੁੰਦਾ ਹੈ ਤੇ ਕੋਰਟ ਦਾ ਪ੍ਰੋਸੈਸ ਹੁੰਦਾ ਹੈ, ਉਹਦੇ 'ਚ ਅਸੀਂ ਇਹਨਾਂ ਨੂੰ ਬੁਲਾ ਕੇ ਕਈ ਚੀਜ਼ਾਂ ਦਾ ਇਹਨਾਂ ਨੂੰ ਨਹੀਂ ਪਤਾ ਹੁੰਦਾ ਤੇ ਉਹਨਾਂ ਦਾ ਜਿਹੜਾ ਬਣਦਾ ਜਿਹੜਾ ਸਮਾਨ ਹੈ, ਕੋਈ ਗੱਡੀਆਂ ਜਿਵੇਂ ਐਕਸੀਡੈਂਟ 'ਚ ਹੈ, ਤਿੰਨ ਗੱਡੀਆਂ ਨੇ, ਹੋਰ ਮੋਟਰਸਾਈਕਲ ਹੈ, ਤੇ ਉਹਨਾਂ ਦਾ ਜਿਹੜਾ ਉਹਨਾਂ ਦਾ ਸਮਾਨ ਆ ਉਹਨੂੰ ਵਾਪਸ ਕੀਤਾ ਜਾਂਦਾ ਇਹਦੇ 'ਚ।
ਲੱਗਦਾ ਥਾਣੇ ਦੇ ਵਿੱਚ ਜਿਹੜੀ ਸਪੇਸ ਸੀ ਉਹ ਵੀ ਖੁੱਲੂਗੀ ਚੀਜ਼?
ਇਹਦੇ ਨਾਲ ਥਾਣੇ 'ਚ ਵੀ ਬੜੀ ਸਪੇਸ ਖੁੱਲਦੀ ਹੈ, ਡਿਸਪੋਜ਼ ਆਫ ਕੇਸਾਂ ਦਾ ਹੁੰਦਾ, ਇਹਦੀ ਪ੍ਰੋਪਰ ਰਿਪੋਰਟ ਜਾਂਦੀ ਹੈ ਤੇ ਇਹ ਇੱਕ ਜਿਹੜੀ ਇਹ ਵੀ ਇੱਕ ਅੱਛੀ ਕਾਰਗੁਜ਼ਾਰੀ ਵਿੱਚ ਗਿਣਿਆ ਜਾਂਦਾ ਹੈ ਵੀ ਲੋਕਾਂ ਦਾ ਸਮਾਨ ਵਾਪਸ ਦਿੱਤਾ ਰਿਹਾ ਤਾਂ ਕਿ ਥਾਣਿਆਂ ਦੇ ਵਿੱਚ ਲੋਕਾਂ ਦਾ ਸਮਾਨ ਰੁਲ ਜਾਂਦਾ ਤੇ ਇੱਕ ਬੜਾ ਅੱਛਾ ਇਹ ਉਪਰਾਲਾ ਹੈ।
ਸਰ, ਜਿਹੜੇ ਐਕਸੀਡੈਂਟ ਕੇਸ ਦੇ ਜਿਹੜੇ ਬਾਈਕ ਵਗੈਰਾ ਜੋ ਵੀ ਅੱਜ ਸਪੁਰਦਗੀ ਕੀਤੀ ਜਾ ਰਹੀ ਹੈ, ਇਹ ਕਿਹੜੇ ਕਿਹੜੇ ਥਾਣੇ 'ਚ ਹੋਇਆ ਹੈ?
ਇਹ ਸਾਰੇ ਥਾਣੇ ਦੀ, ਸਾਰੇ ਆਪਣੇ ਜ਼ਿਲ੍ਹੇ ਦੇ ਸਾਰੇ ਥਾਣਿਆਂ ਦੀ ਹੈਗੀ ਹੈ। ਪੂਰਾ ਐਸਪੀਡੀ ਨੇ ਜਿਹੜੇ ਸਬ ਡਿਵੀਜ਼ਨ ਡੀਐਸਪੀਜ਼ ਨਾਲ ਕੋਆਰਡੀਨੇਟ ਕਰਕੇ ਇਹ ਸਾਰੇ ਜ਼ਿਲ੍ਹਿਆਂ ਦੇ ਵੱਖਰੇ ਵੱਖਰੇ, ਇਕੱਲਾ ਇੱਕ ਥਾਣੇ ਦਾ ਨਹੀਂ ਹੈ, ਪੂਰੇ ਜ਼ਿਲ੍ਹੇ ਦੇ ਜਿਹੜੇ ਸਾਡੇ ਥਾਣੇ ਆ, ਕੋਈ ਸਾਰਾ ਅਹਿਮਦਗੜ੍ਹ ਦਾ ਹੈ, ਕੋਈ ਸਿਟੀ ਦਾ ਹੈ, ਕੋਈ ਇੱਦਾਂ ਸਾਰੇ ਵੱਖਰੇ ਵੱਖਰੇ ਥਾਣੇ ਦੇ।
ਸਰ, ਇਕੱਲੇ ਚੋਰੀ ਦੇ ਨੇ ਜਾਂ ਸਾਰੇ?
ਨਹੀਂ, ਕੋਈ ਐਕਸੀਡੈਂਟ ਕੇਸਾਂ ਦੇ ਹੈ, ਕੋਈ ਡੌਰੀ ਦਾ ਕੇਸ ਹੁੰਦਾ, ਕੋਈ ਕਿਤੇ ਹੁੰਦਾ, ਇੱਦਾਂ ਵੱਖਰੇ ਵੱਖਰੇ ਕੇਸਾਂ ਦਾ।
ਐਕਸੀਡੈਂਟ ਵਿੱਚ
ਸਰ, ਜਿਹੜੀ ਇਹ ਸਪੁਰਦਗੀ ਕੀਤੀ ਗਈ ਹੈ ਕਿ ਉਹਨਾਂ ਤੋਂ ਕੋਈ ਕਿਹੜੇ ਕਿਹੜੇ ਡਾਕੂਮੈਂਟ ਲੈਤੇ ਜਾ ਰਹੇ ਨੇ ਜਿਹੜੇ ਉਹਨਾਂ ਦੇ ਅਹ, ਲੈਣ ਆਏ?
ਡਾਕੂਮੈਂਟ ਨਹੀਂ, ਇਹਨਾਂ ਦੀ ਆਪਣੀ ਓਨਰਸ਼ਿਪ ਪ੍ਰੂਫ ਕਰਦੇ ਆ ਕੋਰਟ ਦੇ ਵਿੱਚ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਿਲਦਾ ਹੈ। ਫਿਰ ਇਹ ਥਾਣੇ ਜਾ ਕੇ ਦਿੰਦੇ ਤਾਂ ਸਪੁਰਦਾਰੀ ਇਹਨਾਂ ਦੀ।
ਸੀ ਆ ਉਹਨਾਂ ਬਾਰੇ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਹਰਮੇਲ ਸਿੰਘ ਜੀ, ਸਨ ਆਫ ਗੁਰਦਿਆਲ ਸਿੰਘ, ਪਿੰਡ ਜਲਵਾਣਾ ਹਾਂਜੀ, ਥਾਣਾ ਸੰਦੌੜ ਪੈਂਦਾ ਜੀ ਸਾਨੂੰ।
ਜੀ।
ਹਾਂਜੀ।
ਅੱਜ ਤੁਸੀਂ ਉਰੇ ਆਏ ਹੋ?
ਅੱਜ ਆਏ ਜੀ, ਸਾਨੂੰ ਇੱਥੇ ਬੁਲਾਇਆ ਸੀ, ਸਾਨੂੰ ਗੱਡੀਆਂ ਦੀਆਂ ਚਾਬੀਆਂ ਦਿੱਤੀਆਂ ਨੇ, ਇਹਨਾਂ ਨੇ ਲਏ ਹੋਏ ਸੀ। ਵਧੀਆ ਉਪਰਾਲਾ ਕੀਤਾ ਸਰਕਾਰ ਨੇ ਸਾਡੇ ਇਹਦੇ 'ਚ, ਬਹੁਤ ਵਧੀਆ ਜੀ। ਹਾਂਜੀ।
ਸਪੁਰਦਾਰੀ ਦਿੱਤੀ ਹੈ ਤੁਹਾਨੂੰ ਅੱਜ?
ਹਾਂਜੀ, ਸਪੁਰਦਾਰੀ ਦਿੱਤੀ ਹੈ ਜੀ।
ਕਦੇ ਹੋਇਆ ਸੀ ਇਸ ਤਰ੍ਹਾਂ ਬੁਲਾ ਕੇ ਪੁਲਿਸ ਦਿੰਦੀ ਹੈ?
ਨਹੀਂ ਜੀ ਨਹੀਂ, ਅੱਜ ਪਹਿਲੀ ਵਾਰ ਹੋਇਆ ਜੀ।
ਇਕੱਠਿਆਂ ਨੂੰ?
ਹਾਂਜੀ, ਪਹਿਲੀ ਵਾਰ, ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ।
ਕਿੰਨੀ ਦੇਰ ਦੀ ਅੰਡ- ਗੱਡੀ ਅੰਦਰ ਸੀ ਤੁਹਾਡੀ?
ਮੇਰੀ ਸੀ ਵੀ ਇਹ ਉਨੱਤੀ ਅ, ਉਨੱਤੀ ਫਰਵਰੀ ਦੀ ਸੀ।
ਹੂੰ।
ਹਾਂਜੀ।
ਖੁਸ਼ ਹੋ ਪੁਲਿਸ ਜਿਹੜਾ ਕੰਮ ਕਰ ਰਹੀ ਹੈ?
ਠੀਕ ਹੈ ਜੀ, ਮੈਂ ਸੰਤੁਸ਼ਟੀ ਹੈ ਸਾਨੂੰ ਉਹਦੇ ਤੋਂ। ਹਾਂਜੀ ਹਾਂਜੀ।
ਹੁਣ ਸੁਨੇਹਾ ਕਿਹਨੇ ਦਿੱਤਾ ਸੀਗਾ ਜੀ ਗੱਡੀ ਦਾ?
ਹਾਂਜੀ ਹਾਂਜੀ।
ਕਿਹਨੇ ਸੁਨੇਹਾ ਲਾਇਆ ਜੀ ਤੁਹਾਡੇ ਤੱਕ?
ਸਾਨੂੰ ਇਹਨਾਂ ਨੇ ਮਤਲਬ ਅ, ਸੰਦੌੜ ਚੌਕੀ ਵਾਲਿਆਂ ਅ, ਸੰਦ- ਥਾਣੇ ਵਾਲਿਆਂ ਨੇ।
ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂਜੀ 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 ਹਾਂਜੀ।
ਗੱਡੀ ਐਕਸੀਡੈਂਟ ਹੋਈ ਸੀ, ਉਹ ਮੈਨੂੰ ਕੋਰਟ ਦੇ ਹਿਸਾਬ ਨਾਲ ਮਿਲ ਗਈ। ਹਾਂ, ਪੁਲਿਸ ਨੇ।
ਨਾਮ ਮੁਨੀਰ ਹੈ ਜੀ।
ਅੱਜ ਇੱਥੇ ਪਹੁੰਚੇ ਹੋ ਥਾਣੇ ਦੇ ਵਿੱਚ, ਮੋਟਰਸਾਈਕਲ ਜਿਹੜੇ ਤੁਹਾਨੂੰ ਮਿਲੇ?
ਇਹ ਮੋਟਰਸਾਈਕਲ ਜੀ ਅ, ਮੇਰੇ ਨਾ ਚਾਚੇ ਦੇ ਮੁੰਡੇ ਦੇ ਛੋਟੇ ਦੇ ਇੱਕ ਦੋ ਹਜ਼ਾਰ ਬਾਈ ਚ ਪਰਚਾ ਹੋ ਗਿਆ ਸੀਗਾ, ਉਹਦੇ ਵਿੱਚ ਇਹ ਮੋਟਰਸਾਈਕਲ ਐਡ ਕਰ ਲਿਆ ਸੀਗਾ ਪੁਲਿਸ ਨੇ, ਤੇ ਫਿਰ ਥੋੜ੍ਹੇ ਦੇ ਟਾਈਮ ਬਾਅਦ ਮੇਰੇ ਅ, ਭਰਾ ਦੀ ਛੋਟੇ ਦੀ ਚਾਚੇ ਦੇ ਮੁੰਡੇ ਦੀ ਡੈਥ ਹੋ ਗਈ ਸੀਗੀ, ਤੇ ਮੋਟਰਸਾਈਕਲ ਦਾ ਇੱਥੇ ਹੀ ਖੜਾ ਸੀਗਾ ਜੀ ਥਾਣੇ 'ਚ। ਕਦੇ ਸਾਨੂੰ ਆਇਆ ਸੀਗਾ ਵੀ ਚਲੋ ਉਹ ਕੀ ਮਿਲਣਾ, ਜਦੋਂ ਬੰਦੇ ਨਹੀਂ ਰਿਹਾ ਸਾਡਾ। ਫਿਰ ਕੱਲ੍ਹ ਇਹਨਾਂ ਦਾ ਥਾਣੇ ਦੇ ਵਿੱਚੋਂ ਸੁਨੇਹਾ ਲੱਗਿਆ ਮੈਨੂੰ ਘਰੇ ਵੀ ਇਸ ਤਰ੍ਹਾਂ ਕਰਕੇ ਤੁਹਾਡਾ ਮੋਟਰਸਾਈਕਲ ਖੜ੍ਹਾ ਜੀ ਇੱਥੇ, ਵੀ ਉਹ ਆ ਕੇ ਸਪੁਰਦਗੀ ਲੈ ਲਈਓ। ਤੇ ਬੜਾ ਵਧੀਆ ਲੱਗਿਆ ਜੀ, ਪੁਲਿਸ ਨੇ ਪਹਿਲੀ ਵਾਰ ਇਹ ਕਦਮ ਚੁੱਕਿਆ ਵੀ ਇਸ ਤਰ੍ਹਾਂ ਬੁਲਾ ਕੇ ਲੋਕਾਂ ਨੂੰ ਉਹਨਾਂ ਦੀ ਸਮਾਨ ਦੀ ਸਪੁਰਦਗੀ ਦਿੱਤੀ ਹੈ, ਜਿਹੜੀ ਬਹੁਤ ਅੱਛੀ ਚੀਜ਼ ਲੱਗੀ ਹੈ।
ਤੁਹਾਨੂੰ ਮੋਟਰਸਾਈਕਲ ਮਿਲ ਗਿਆ ਵੀ ਖੁਸ਼ੀ ਹੋਈ ਹੈ?
ਹਾਂਜੀ ਹਾਂਜੀ, ਇਹ ਸਾਡੇ ਛੋਟੇ ਭਰਾ ਦੀ ਨਿਸ਼ਾਨੀ ਹੈ ਜੀ।
ਪ੍ਰਸ਼ਾਸਨ ਬਾਰੇ ਕੀ ਕਹੋਗੇ?
ਨਹੀਂ, ਬਹੁਤ ਵਧੀਆ ਕੰਮ ਕੀਤਾ ਜੀ ਪ੍ਰਸ਼ਾਸਨ ਨੇ, ਬਹੁਤ ਅੱਛਾ ਕੰਮ ਕੀਤਾ ਹੈ। ਪਹਿਲਾਂ ਕਦੇ ਨਹੀਂ ਇਸ ਤਰ੍ਹਾਂ ਦਾ ਹੋਇਆ, ਜਿਹੜਾ ਹੁਣ ਇਹਨਾਂ ਨੇ ਕੀਤਾ, ਬਹੁਤ ਅੱਛਾ ਲੱਗਿਆ।
ਐਕਸੀਡੈਂਟ ਤੇ ਹੋਰ ਲੋਕਾਂ ਨਾਲ ਵੀ ਹੈ, ਖੁਸ਼ੀ ਅੱਜ ਮਿਲ ਰਹੀ?
ਹਾਂਜੀ ਹਾਂ, ਬਹੁਤ ਖੁਸ਼ੀ ਹੈ ਜੀ।
ਲੱਗਦਾ ਵੀ ਪੁਲਿਸ ਵਧੀਆ ਕੰਮ ਕਰ ਰਹੀ ਹੈ?
ਹਾਂਜੀ, ਬਹੁਤ ਵਧੀਆ, ਸਾਡੇ ਇਲਾਕੇ ਦੀ ਸੰਦੌੜ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ।
ਬਹੁਤ ਵਧੀਆ ਕਾਰਵਾਈ ਕਰਦੇ ਨੇ, ਵਧੀਆ ਟਾਈਮ ਨਾਲ ਮੋਟਰਸਾਈਕਲ ਮਿਲ ਗਿਆ।
ਕਿੰਨਾ ਸਮਾਂ ਪਹਿਲਾਂ ਹੋਇਆ ਸੀ, ਜੇ ਗੱਲਬਾਤ ਕਰੀਏ, ਕਿੰਨਾ ਸਮਾਂ ਪਹਿਲਾਂ ਹੋਇਆ ਸੀ?
ਸਰ, ਸਾਲ ਕੁ ਪਹਿਲਾਂ ਹੋਇਆ।
ਕੀ ਨਾਮ ਹੈ ਜੀ ਤੁਹਾਡਾ?
ਸਾਲ ਪਹਿਲਾਂ ਹੋਇਆ ਸੀ। ਤੇ ਅ, ਫਿਰ ਤੁਸੀਂ ਮੁੱਢਲੀ ਕਾਰਵਾਈ।